ਮਿੱਤਰੋ, ਸ਼ਰਾਬ ਨੂੰ ਮੰਨ ਕੇ ਚੱਲੋ, ਫਿਰ ਸਪੈਸ਼ਲ ਇਹ ਸ਼ਰਾਬ ਦੀ ਖੇਤੀ ਆ। ਫਿਰ ਕਣਕ ਨਾਲੋਂ ਤਾਂ ਸੌ ਗੁਣਾ ਚੰਗੀ ਆ। ਕਣਕ ਤਾਂ ਪੰਜਾਹ ਹਜ਼ਾਰ ਦੀ ਨਿਕਲਦੀ ਤਾਂ ਲੱਖ ਰੁਪਏ ਦੀ ਕਿੱਲੇ ਦੀ ਫਸਲ ਹੋ ਜਾਂਦੀ ਮਿੱਤਰੋ ਤਿੰਨ ਚਾਰ ਮਹੀਨਿਆਂ ਚੋਂ ਵੀ।
ਆ
ਹਾਂ, ਕਮਾਲ ਆ ਜੀ।
ਤੇ ਹੋਰ ਇਹ ਜੂਸ ਦੇ ਵਿੱਚ ਵੀ ਕੰਮ ਆ ਜਾਂਦਾ, ਖੰਡ ਬਣਦੀ ਏ।
ਖੰਡ ਵੀ ਬਣਦੀ ਆ,
ਖੰਡ ਬਣਦੀ ਉਹ ਤੇ ਸ਼ਰਾਬ ਵਾਲਾ ਉਹਦਾ ਹਿਸਾਬ ਕਿਤਾਬ ਆ ਤੇ ਉਹ ਤੇ ਸ਼ਰਾਬ ਸ਼ਰੂਬ ਆ।
ਤਾਂ ਸ਼ਰਾਬ ਵੀ ਪਿਓਰ ਬਣਦੀ ਆ।
ਨਾ।
ਹਾਂ ਮਿੱਤਰੋ, ਅਸੀਂ ਪੰਜਾਬ ਦੇ ਵਿੱਚ ਆਏ ਸੀ ਇੱਧਰ ਤੇ ਨਾ ਇੱਕ ਤੁਹਾਨੂੰ ਖੇਤੀ ਦਿਖਾਉਣੇ ਆ। ਇੱਧਰਲੇ ਕਿਸਾਨ ਭਰਾ ਇਹਨੂੰ ਕਹਿੰਦੇ ਆ ਚੁਕੰਦਰ, ਤੇ ਸਾਨੂੰ ਲੱਗਦੇ ਮਿੱਤਰੋ ਸ਼ਲਗਮ। ਤਾਂ ਪੁੱਛਦੇ ਆ ਬਾਬਾ ਜੀ ਨਾਲ ਨੇ ਵੀ ਕਿੰਨੀ ਕੁ ਇਹਦਾ ਝਾੜ ਆ, ਕਿੰਨੀ ਕੁ ਆਮਦਨ ਆ, ਕਿੰਨੇ ਸਮੇਂ ਦੀ ਖੇਤੀ ਆ। ਤਾਂ ਆਜੋ ਫਿਰ ਕਰਦੇ ਆ ਗੱਲ। ਆਪਣਾ ਨਾਮ, ਪਿੰਡ ਦਾ ਨਾਮ ਦੱਸਿਓ ਜੀ।
ਪਿੰਡ ਦਾ ਨਾਮ ਬੰਡਾਲਾ ਏ।
ਆਪਣਾ ਨਾਮ ਜੀ, ਜ਼ਿਲ੍ਹਾ ਕਿਹੜਾ? ਤਰਨਤਾਰਨ,
ਇਹ ਜ਼ਿਲ੍ਹਾ ਤਰਨਤਾਰਨ, ਤਹਿਸੀਲ ਜੀ ਜੀਰਾ ਇਹਨਾਂ ਨੂੰ ਪੈਂਦੀ।
ਤਹਿਸੀਲ ਜੀਰਾ।
ਹਾਂ, ਤੇ ਇਹ
ਅੱਛਾ ਜੀ। ਤੇ ਫਿਰ ਖੇਤੀ ਕਿਹੜੀ ਆ, ਕਾਹਦੀ ਖੇਤੀ ਆ? ਹਾਂ,
ਇਹ ਚੁਕੰਦਰਾਂ ਦੀ।
ਸ਼ਿਕੰਦਰਾਂ ਦੀ।
ਹਾਂਜੀ,
ਅੱਛਾ ਜੀ। ਤੇ ਸ਼ਿਕੰਦਰਾਂ ਦੀ ਸਾਡੇ ਨੂੰ ਸ਼ਲਗਮ ਵੀ ਕਹਿੰਦੇ ਕਿ ਉਹ ਅਲੱਗ ਚੀਜ਼ ਆ, ਇਹ ਹੋਰ ਆ?
ਉਹ ਅਲੱਗ ਆ।
ਅੱਛਾ,
ਇਹ ਐਡੇ ਐਡੇ ਮੋਟੇ ਹੋ ਜਾਂਦੇ ਪੰਜ ਪੰਜ ਚਾਰ ਚਾਰ ਕਿਲੋ ਦੇ।
ਇਹ ਇੱਕ।
ਆਹੋ, ਇਹ ਕਣਕ ਤੋਂ ਉਧਰੋਂ ਕਣਕ ਵੱਢੀ ਜਾਣੀ ਤੇ ਮੁੜ ਕੇ ਇਹਦੀ ਪੁਟਾਈ ਹੋਣੀ
ਅੱਛਾ, ਫਿਰ ਇਹਦਾ ਕਣਕ ਵੱਢੀ ਗਈ, ਇਹਦੀ ਪੁਟਾਈ ਚਾਲੂ ਹੈ।
ਤੇ ਮੁੜ ਕੇ ਇਹਦੀ। ਹਾਂਜੀ,
ਤੇ ਸਮਾਂ ਕਿੰਨਾ ਲੈਂਦੀ ਹੈ ਖੇਤੀ?
ਇਹ ਦੋ ਢਾਈ ਮਹੀਨੇ ਤਿੰਨ ਲਾਈ ਜਾਂਦੀ, ਢਾਈ ਤਿੰਨ ਮਹੀਨੇ
ਢਾਈ ਤਿੰਨ ਮਹੀਨੇ। ਅੱਛਾ ਜੀ। ਤਾਂ ਫਿਰ ਫਿਰ ਇਹ ਵਿਕਦੀ ਹੈ ਜਿਹੜੀ ਬਾਜ਼ਾਰ ਦੇ ਸਬਜ਼ੀ ਮੰਡੀ 'ਚ ਜਾ ਕੇ ਵੇਚਦੇ ਹੋ?
ਫੇਰ ਝੋਨਾ ਲੱਗਦਾ ਇਹਦੇ ਅੱਗੇ। ਨਹੀਂ, ਇਹ ਮਿੱਲਾਂ ਵਾਲੇ ਲੈ ਜਾਂਦੇ, ਮਿੱਲਾਂ ਵਾਲੇ ਆਪ ਵਜਾਉਂਦੇ ਆ, ਉਹ ਲੈ ਜਾਂਦੇ ਆ।
ਅੱਛਾ, ਮਿੱਲਾਂ ਵਾਲੇ ਆਪ ਵਜਾਉਂਦੇ ਆ, ਉਹੀ ਲੈ ਜਾਂਦੇ ਆ। ਅੱਛਾ ਜੀ,
ਇਹ ਨਾ ਪੁੱਟ ਕੇ ਤੇ ਢੇਰੀ ਲਾ ਦੇਣੀ ਆ ਤੇ ਗੱਡੀਆਂ ਉਹਨਾਂ ਲੈ ਘਲਾਉਣੀਆਂ, ਗੱਡੀਆਂ ਤੇ ਟਰੱਕਾਂ ਤੇ ਉਹਨਾਂ ਲੈ ਜਾਣੇ।
ਅੱਛਾ ਜੀ, ਮਿੱਲਾਂ ਵਾਲੇ ਵਜਾਉਂਦੇ ਸਪੈਸ਼ਲ।
ਆਹੋ, ਮਿੱਲਾਂ ਵਾਲੇ
ਤੇ ਆ ਘੱਟੋ ਘੱਟ ਦੋਸਤੋ ਪਲਾਟ ਹੋਊਗਾ ਤਿੰਨ ਚਾਰ ਕਿੱਲਿਆਂ ਦਾ ਪਲਾਟ ਹੋਊਗਾ, ਹਨਾ ਬਾਪੂ?
ਆ ਇਹਨਾਂ ਨਾਲ ਪੰਜਾਂ ਕਿੱਲਿਆਂ ਦੇ, ਪੰਜ ਛੇ ਕਿੱਲੇ
ਪੰਜਾਂ ਦਾ ਵੀ ਹੋ ਸਕਦਾ ਜੀ। ਕਹਿਣੋ ਵੀ ਘੱਟੋ ਘੱਟ ਵੀ ਕਣਕ ਜਿੰਨਾ ਸਮਾਂ ਲੈਂਦੀ ਆ,
ਕਣਕ ਜਿੰਨਾ ਹੀ ਲੈਂਦੀ ਥਾਂ ਤੇ ਉਹਨਾਂ ਥੋੜੀ ਜਿਹੀ ਲੇਟ ਲਾਉਂਦੇ ਆ ਤੇ ਮੁੜ ਕੇ ਕਣਕ ਜਦੋਂ ਕਣਕ ਵੱਢੀ ਜਾਂਦੀ ਮੁੜ ਕੇ ਇਹ
ਤੇ ਕਿੱਲੇ ਚੋਂ ਕਿੰਨੀ ਦੀ ਕਿੰਨੀ ਹੋ ਜਾਂਦੀ ਹੈ ਜੀ ਵਜਨ ਦੇ ਹਿਸਾਬ ਨਾਲ?
ਇਹ ਲੱਖ ਤੋਂ ਟੱਪ ਹੀ ਜਾਂਦੇ ਕਈਆਂ ਕਈ ਕਈਆਂ ਦੇ ਤਾਂ ਟੱਪ ਜਾਂਦੇ ਤੇ ਕਈਆਂ ਦੇ ਮਾੜਾ ਚੰਗਾ ਵੀ ਹੋ ਜਾਂਦਾ।
ਲੱਖ ਰੁਪਏ ਤੋਂ। ਹਾਂ, ਫਸਲ ਮਾੜੀ ਚੰਗੀ ਹੋ ਜਾਂਦੀ ਹੈ, ਨਹੀਂ ਤਾਂ ਲੱਖ ਰੁਪਏ ਤੋਂ ਟੱਪਦੀ ਟੱਪਦੀ ਆ।
ਹਾਂ ਹਾਂ
ਫਿਰ ਕਣਕ ਨਾਲੋਂ ਤਾਂ ਸੌ ਗੁਣਾ ਚੰਗੀ ਹੈ। ਕਣਕ ਤਾਂ ਪੰਜਾਹ ਹਜ਼ਾਰ ਦੀ ਨਿਕਲਦੀ ਤਾਂ ਲੱਖ ਰੁਪਏ ਦੀ ਕਿੱਲੇ ਦੀ ਫਸਲ ਹੋ ਜਾਂਦੀ ਮਿੱਤਰੋ ਤਿੰਨ ਚਾਰ ਮਹੀਨਿਆਂ ਚੋਂ ਵੀ।
ਆ
ਹਾਂ, ਕਮਾਲ ਹੈ ਜੀ।
ਤੇ ਹੋਰ ਤੇ ਇਹ ਤੂੜੀ ਦਾ ਥੋੜਾ ਜਿਹਾ ਪੈਂਦਾ ਫਰਕ, ਮਾਲ ਡੰਗਰ ਜਿਹਨੇ ਰੱਖਿਆ ਫਿਰ ਤੂੜੀ।
ਥੋੜੀ ਲਾ ਸਕਦਾ ਖੇਤੀ ਪੱਧਰ ਤੇ, ਹਨਾ?
ਹਾਂ ਹਾਂ,
ਫਿਰ ਆਮ ਨਹੀਂ ਖੇਤੀ ਕਰ ਸਕਦਾ ਇਹਦੀ। ਮੰਨ ਲਓ ਜੇ ਅਗਲਾ ਖੇਤੀ ਕਰੂਗਾ ਤਾਂ ਤੂੜੀ ਤਾਂ ਮੁੱਲ ਲੈਣੀ ਪਊ, ਬਾਕੀ ਮਿੱਲਾਂ ਦੇ ਹਿਸਾਬ ਨਾਲ ਕੰਟਰੈਕਟ ਬੇਸ ਤੇ ਖੇਤੀ ਹੈ ਇਹਦੀ।
ਫਿਰ ਤੂੜੀ ਮੁੱਲ ਲੈਣੀ ਪਊਗੀ। ਹਾਂ, ਆਹੋ, ਮਿੱਲਾਂ ਵਾਲੇ ਲੈ ਜਾਂਦੇ ਆ, ਉਹ ਆਪੇ ਕੰਡਾ ਕਰਾ ਕੇ ਤੇ ਇਹਦਾ ਪੱਟ ਕੇ ਤੇ ਉਹਨਾਂ ਇਕੱਠੇ ਕਰਦੇ ਨੇ ਤੇ ਉਹਨਾਂ ਮੁੜ ਕੇ ਲੈ ਜਾਣੇ।
ਕੱਲੀ ਬੀਜਣੀ ਬੀਜਣੀ ਆ, ਬਾਕੀ ਉਹਨਾਂ ਨੇ ਦੇਖ ਰੇਖ ਤਾਂ ਕਿਸਾਨ ਨੇ, ਜ਼ਿਮੀਂਦਾਰ ਨੇ ਕਰਨੀ ਆ, ਬਾਕੀ ਲੈ ਕੇ ਉਹਨਾਂ ਨੇ ਜਾਣੀ, ਆਪਦੀ ਲੇਬਰ ਉਹਨਾਂ ਦੀ ਆ।
ਹਾਂ, ਲੈ ਕੇ ਉਹਨਾਂ ਜਾਣਾ, ਉਹ ਲੇਬਰ ਵੀ ਹਿਸਾਬ ਨਾਲ ਉਹਨਾਂ ਦੀ ਹੁੰਦੀ ਹੈ ਜਦੋਂ।
ਜਿਵੇਂ ਕਿੰਨੂਆਂ ਦੇ ਬਾਗ ਦਾ ਠੇਕਾ, ਇਹਦਾ ਵੀ ਠੇਕਾ ਉਸ ਹਿਸਾਬ ਨਾਲ।
ਹਾਂ, ਇਹਦਾ ਵੀ ਠੇਕਾ ਹੀ ਹੋ ਜਾਂਦਾ।
ਅੱਛਾ ਜੀ, ਤਾਂ ਇਹ ਹੈ ਚੁਕੰਦਰ ਹੈ ਜੀ?
ਸਿਕੰਦਰ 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 ਹੈ ਇਹ।
ਚੁਕੰਦਰ ਕਿ ਚੁਕੰਦਰ? ਸਿਕੰਦਰ।
ਇਹ ਮਿੱਲ ਉਹਦੀ ਆ, ਪੱਟੀ ਦੇ ਨਾਲ ਹੀ ਮਿੱਲ ਆ, ਉਹ ਸ਼ਰਾਬ ਸ਼ਰਾਬ ਵਾਲੀ ਮਿੱਲ ਆ।
ਅੱਛਾ ਜੀ,
ਉਹ ਇਹਦੇ ਨਾਲ ਸ਼ਰਾਬ ਵੀ ਬਣਦੀ ਆ, ਖੰਡ ਵੀ ਬਣਦੀ ਆ, ਸਭ ਕੁਝ ਉੱਥੇ ਮਿਲ।
ਠੀਕ ਹੈ। ਕੀ ਕੀ ਕੰਮ ਕੀ ਕੀ ਆਉਂਦੀ ਹੈ ਇਹ?
ਇਹ ਜੂਸ ਦੇ ਵਿੱਚ ਵੀ ਕੰਮ ਆ ਜਾਂਦੀ ਹੈ, ਜਿਹੜੀ ਤਾਂ ਆਪਣੇ ਲੋਕ ਪੀਂਦੇ ਆ, ਜੂਸ ਵੀ ਇਹਦਾ।
ਅੱਛਾ, ਜੂਸ ਦੇ ਵਿੱਚ ਵੀ ਕੰਮ ਆ ਜਾਂਦੀ ਆ,
ਤੇ ਇਹ ਮੁੜ ਕੇ ਗਾਂਹ ਇਹਦੀ ਖੰਡ ਬਣਦੀ ਏ, ਖੰਡ ਬਣਦੀ ਉਹ ਤੇ ਸ਼ਰਾਬ ਵਾਲਾ ਉਹਦਾ ਹਿਸਾਬ ਕਿਤਾਬ ਆ, ਤੇ ਉਹ ਤੇ ਸ਼ਰਾਬ ਸ਼ਰੂਬ ਵਾਸਤੇ ਹੀ ਲਵਾਉਂਦਾ
ਖੰਡ ਵੀ ਬਣਦੀ ਆ, ਫਿਰ ਤਾਂ ਸ਼ਰਾਬ ਵੀ ਪਿਓਰ ਬਣਦੀ ਆ।
ਨਾ।
ਆਹਾਂ, ਲਓ ਵੀ ਮਿੱਤਰੋ, ਸ਼ਰਾਬ ਨੂੰ ਮੰਨ ਕੇ ਚੱਲੋ, ਪਰ ਸਪੈਸ਼ਲ ਇਹ ਸ਼ਰਾਬ ਦੀ ਖੇਤੀ ਆ, ਤਾਂ ਸ਼ਰਾਬ ਦੀ ਖੇਤੀ ਮੰਨੀਏ ਇਹਨੂੰ।
ਕਿਉਂ? ਹਾਂ, ਖੰਡ ਵੀ ਖੰਡ ਵੀ ਇਹਦੀ ਬਹੁਤ ਬਣਦੀ, ਜਿਹੜੀ ਆ ਬਰੀਕ ਜੀ ਖੰਡ ਹੁੰਦੀ ਉਹ ਇਹਦੀ ਹੁੰਦੀ।
ਹੈ ਪਾਲਕ ਦੇ ਨਾਲ ਦੀ ਹੈ ਨਾ ਜੀ।
ਆਹ
ਤਾਂ ਫਿਰ ਤੁਸੀਂ ਕਿਹਾ ਵੀ ਲੱਖ ਰੁਪਏ ਦੀ ਕਿੱਲੇ ਚੋਂ ਹੋ ਜਾਂਦੀ ਆ, ਤੇ ਹੁੰਦੀ ਇਹ ਕਣਕ ਦੇ ਬਰੋਬਰ ਵਾਲੇ ਸੀਜ਼ਨ 'ਚ ਹੀ ਆ ਜਾਂ ਸਦਾਬਹਾਰ ਵੀ ਹੋ ਜਾਂਦੀ ਆ?
ਹੋ ਜਾਂਦੀ ਲੱਖ ਦੀ। ਕਣਕ ਨਾਲ ਕਣਕ ਨਾਲੋਂ ਥੋੜ੍ਹਾ ਜਿਹਾ ਮਗਰੋਂ ਲੱਗ ਜਾਂਦੀ ਹੈ ਤੇ ਮਗਰੋਂ।
ਸਿਆਲਾਂ 'ਚ ਹੁੰਦੀ ਹੈ, ਠੰਡ ਦੀ ਖੇਤੀ ਆ, ਠੰਡ ਦੀ ਆ।
ਆਹੋ।
ਠੀਕ ਹੈ ਜੀ, ਠੀਕ ਆ।
ਹਾਂਜੀ, ਆਜੋ ਹੁਣ ਆਪਾਂ ਤੁਹਾਨੂੰ ਨਾ ਇਹ ਖੇਤੀ ਨੂੰ, ਚੁਕੰਦਰ ਨੂੰ ਪੱਟ ਕੇ ਦਿਖਾਉਣੇ ਆ। ਇਹ ਆ ਦੇਖੋ ਜੀ, ਐਡਾ ਕੇਸ ਦਾ ਸਾਈਜ਼ ਸੀ। ਤਾਂ ਦੋਸਤੋ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਦਿੱਤੀ ਇਸ ਬਾਪੂ ਜੀ ਨੇ, ਹੁਣ ਆਪਾਂ ਇਸ ਨੂੰ ਪੂਰੀ ਜਾਣਕਾਰੀ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਵਿੱਚ ਸਾਨੂੰ ਖਰਚੇ ਬਾਰੇ ਨਹੀਂ ਉਹਨਾਂ ਨੇ ਦੱਸਿਆ ਵੀ ਇਹਦੇ 'ਤੇ ਲਾਗਤ ਕਿੰਨੀ ਆਉਂਦੀ ਹੈ। ਜੇਕਰ ਆਪਾਂ ਨੂੰ ਲਾਗਤ ਦਾ ਪਤਾ ਹੋਵੇ, ਆਮਦਨ ਦਾ ਚਲੋ ਦੱਸਤਾ ਆਪਾਂ ਨੂੰ, ਅਤੇ ਉਹ ਵੀ ਬਈ ਤੁਹਾਨੂੰ ਕਹੀਏ ਐਵੇਂ ਵੀ ਪਕਾਈ ਦੇ ਵਿੱਚ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਬਾਪੂ ਕਹਿੰਦਾ ਵੀ ਮੈਨੂੰ ਆਈਡੀਆ ਤਾਂ ਮੇਰਾ ਪੂਰਾ ਹੈ, ਪਰ ਸਾਨੂੰ ਲੱਗਿਆ ਵੀ ਆਈਡੀਆ ਹੀ ਕਹਿ ਰਿਹਾ ਸੀ, ਪਕਾਈ ਨਹੀਂ ਕਹਿ ਰਿਹਾ ਸੀਗਾ। ਤਾਂ ਦੋਸਤੋ, ਤੁਹਾਨੂੰ ਇਸ ਖੇਤੀ ਬਾਰੇ ਜ਼ਿਆਦਾ ਜਾਣਕਾਰੀ ਹੈ ਤਾਂ ਤੁਸੀਂ ਆਪਦੇ ਕਮੈਂਟ ਬਾਕਸ ਵਿੱਚ ਰਾਏ ਜ਼ਰੂਰ ਦਿਓ। ਤਾਂ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ।